ਯੁੱਧ ਨਸ਼ਿਆਂ ਵਿਰੁੱਧ ਵਾਰ ਔਨ ਡਰੱਗਸ ਦੇ ਤਹਿਤ ਲਗਾਤਾਰ ਜੋ ਮਾਲ ਸਰਕਾਰ ਐ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਹਰ ਦਿਨ ਆਏ ਦਿਨ ਕੋਈ ਨਾ ਕੋਈ ਤਸਵੀਰਾਂ ਕੋਈ ਨਾ ਕੋਈ ਵੀਡੀਓ ਸਾਹਮਣੇ ਆndੀਆਂ ਨੇ ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਜੋ ਮਾਲ ਸਰਕਾਰ ਐ ਉਹ ਨਸ਼ਾ ਤਸਕਰਾਂ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਜ਼ੀਰੋ ਟੋਲਰੈਂਸ ਵਾਲਾ ਰਵਈਆ ਜੋ ਐ ਲਗਾਤਾਰ ਅਪਣਾ ਰਹੀ ਐ ਤੇ ਉਹਨਾਂ ਨੇ ਜੋ ਮੁਹਿੰਮ ਚੇੜੀ ਹੋਈ ਐ ਵਾਰ ਔਨ ਡਰੱਗਸ ਜੋ ਇਹਨਾਂ ਨੇ ਜਿਸ ਰਾਹ ਤੇ ਚੱਲੇ ਹੋਏ ਨੇ ਕਿ ਉਹ ਪੰਜਾਬ ਦੇ ਵਿੱਚੋਂ ਨਸ਼ੇ ਦਾ ਨਸ਼ਾ ਤਸਕਰਾਂ ਦਾ ਖਾਤਮਾ ਕਰ ਦੇਣਗੇ ਤਾਂ ਉਸ ਦਾ ਜੋ ਜਿਉਂਦਾ ਜਾਗਦਾ ਸਬੂਤ ਹੈ ਇੱਕ ਹੋਰ ਕਾਰਵਾਈ ਹੈ ਇਹ ਜੋ ਤਸਵੀਰਾਂ ਨੇ ਮੰਡੀ ਗੋਬਿੰਦਕਰ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਮਾਲ ਸਰਕਾਰ ਦਾ ਪੀਲਾ ਪੰਜਾ ਚੱਲਦਾ ਹੋਇਆ ਬੁਲਡੋਜ਼ਰ ਐਕਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਜੋ ਬੁਲਡੋਜ਼ਰ ਹੈ ਕਿਵੇਂ ਇਸ ਨਸ਼ਾ ਤਸਕਰ ਦੇ ਘਰ ਨੂੰ ਟੈ ਟੇਰੀ ਕਰ ਰਿਹਾ ਹੈ ਤਸਵੀਰਾਂ ਮੰਡੀ ਗੋਬਿੰਦਗਰ ਤੋਂ ਸਾਹਮਣੇ ਆ ਰਹੀਆਂ ਨੇ ਤੇ ਬੀਤੇ ਦਿਨ ਦੀ ਜਿਕਰ ਅਸੀਂ ਗੱਲ ਕਰੀਏ ਬੀਤੇ ਦਿਨ ਵੀ ਕਮਿਸ਼ਨੇਟ ਪੁਲਿਸ ਜਲੰਧਰ ਨੇ ਨਸ਼ੀਲੇ ਪਦਾਰਥਾਂ ਦੇ ਪੈਸੇ ਨਾਲ ਬਨੀਆਂ ਜੁੜੀਆਂ ਗੈਰ ਕਾਨੂੰਨੀ ਜਾਇਦਾਦਾਂ ਸੀ ਉਸ ਨੂੰ ਜ਼ਬਤ ਕਰ ਲਿਆ ਸੀ ਤੇ ਹੁਣ ਤਾਜ਼ਾ ਤਸਵੀਰਾਂ ਮੰਡੀ ਗੋਬਿੰਦਗਰ ਤੋਂ ਸਾਹਮਣੇ ਆ ਰਹੀਆਂ ਨੇ ਇਸ ਤੋਂ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਬੁਲਡੋਜ਼ਰ ਐਕਸ਼ਨ ਹੁੰਦਾ ਤਾਂ ਇੱਕ ਪਾਸੇ ਇਹ ਵੀ ਤਸਵੀਰ ਸਾਹਮਣੇ ਆਈ ਸੀ ਜਦੋਂ ਮਹਿਲਾਵਾ ਵੱਲੋਂ ਬੱਚਿਆਂ ਵੱਲੋਂ ਜਦੋਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਟੈਟਰੀ ਕੀਤਾ ਜਾ ਰਿਹਾ ਸੀ ਉਦੋਂ ਵੀ ਮਹਿਲਾਵਾ ਵੱਲੋਂ ਜੋ ਹੈ ਲੱਡੂ ਵੰਡੇ ਗਏ ਸੀ ਤੇ ਨਾਲ ਹੀ ਪੁਲਿਸ ਵਾਲਿਆਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਗਈ ਸੀ ਹੁਣ ਤੁਸੀਂ ਵੇਖ ਸਕਦੇ ਹੋ ਕਿ ਮੰਡੀ ਗੋਬਿੰਦਗਰ ਦੇ ਵਿੱਚ ਜੋ ਮਾਨ ਸਰਕਾਰ ਹੈ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਜੋ ਇਹ ਉਹਨਾਂ ਨੇ ਮੁਹਿਮ ਵਿੱਢੀ ਹੋਈ ਹੈ ਜਿਸ ਰਾਤੇ ਚੱਲੇ ਹੋਏ ਨੇ ਕਿ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ उसी के तहत तस्वीर मंडी गोबिंदगढ़ तो सामने आ रही है ने ਪਰ ਤੇ ਉਹ ਸੀ ਜੇਕਰ ਨਾ ਆਉਣੇ ਮੈਂ ਤਾਂ ਠੀਕ ਦਾ ਨਾਮ ਕੀ ਹੈ ਜਰਾ ਦੱਸ ਤਾਂ ਮੈਂ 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 ਬੈਕ ਆਉਂਦਾ ਸਾਊਂਡ ਬੰਦ ਕਰਾਉਂਦਾ ਆ ਇੱਕ ਵਾਰ ਸਾਊਂਡ ਬੰਦ ਕਰਵਾ ਦਿੰਦੇ ਸਾਊਂਡ ਬੰਦ ਕਰਾਉਂਦਾ ਹੋਰ ਵੀ ਇੱਕ ਬੰਦਾ ਦੇ ਬੰਦਾ ਦੇ ਮੈਂ ਸਾਊਂਡ ਦੋਤਾ ਦੇ ਕੋਨਾ ਕਰੀਏ ਆਜਾ ਜੀ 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 ਆਜਾ ਜ ਹਾਂਜੀ ਸਰਵੇ ਜਿਹੜੀ ਕੀਤੀ ਹੈ ਜੀ ਹਾਂਜੀ ਸੱਸੀ ਕਾਂਜੀ ਅਸੀਂ ਜੀ ਫਿਲਹਾਲ ਜਿਹੜੀ ਮਾਸਟਰ ਕਲੋਨੀ ਦੇ ਵਿੱਚ ਜਿਹੜੀ ਹੈਗੀ ਆ ਈਓ ਸਾਹਿਬ ਦੇ ਨਾਲ ਸਿਵਲ ਪ੍ਰਸ਼ਾਸਨ ਦੇ ਨਾਲ ਇੱਥੇ ਸਾਰੀ ਟੀਮ ਜਿਹੜੀ ਮੌਜੂਦ ਹੈ ਤੇ ਜਿੱਦਾਂ ਪਹਿਲੇ ਵੀ ਇਸੇ ਏਰੀਆ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਅਮਲ ਚ ਲਿਆਂਦੀ ਜਾਰੀ ਲਿਆਂਦੀ ਗਈ ਹੈ ਤੇ ਪਹਿਲੇ ਵੀ ਇਸ ਏਰੀਆ ਦੇ ਵਿੱਚ ਅਸੀਂ ਇੱਕ ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਦੇ ਕਹਿੰਦੇ ਕੀਤਾ ਸੀਗਾ ਤੇ ਅੱਜ ਵੀ ਉਸੇ ਲੜੀ ਦੇ ਵਿੱਚ ਇੱਥੇ ਇੱਕ ਸਾਨੀਆ ਨਾਮ ਦੀ ਜਿਹੜੀ ਕੀ ਔਰਤ ਸੀਗੀ ਜਿਹੜੀ ਕੀ ਇੱਕ ਵੱਡੇ ਪੱਧਰ ਤੇ ਨਸ਼ਾ ਦੀ ਨਸ਼ੇ ਦੀ ਤਸਕਰੀ ਕਰਦੀ ਸੀ ਉਹਦੇ ਤੇ ਬੀਤੇ ਸਮੇਂ ਦੇ ਵਿੱਚ ਤਿੰਨ ਪਰਚੇ ਦਰਜ ਐ ਐਨਡੀਪੀਐਸ ਦੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਡਰੱਗਸ ਦੀ ਬਰਾਮਦਗੀ ਹੋਈ ਸੀ ਤੇ ਉਹਦੀ ਜਿਹੜੀ ਮਦਰ ਇਨ ਲਾ ਹੋ ਹੈਗੀ ਆ ਸੁਰੇਸ਼ ਕੌਰ ਉਹਦੇ ਤੇ ਵੀ ਪਰਚਾ ਦਰਜ ਐ ਐਨਡੀ ਦੇ ਤੇ ਦੋਨ ਜਿਹੜੀ ਕਿ ਉਹ ਜੇਲ੍ਹ 'ਚ ਸਨ ਜੇਲ੍ਹ 'ਚ ਹੈਗੇ ਨਾ ਬਾ ਜੇਲ੍ਹ ਤੇ ਫਿਲਹਾਲ ਸਾਰੇ ਪ੍ਰੋਸੀਜਰ ਫਾਲੋ ਕਰਦੇ ਹੋਏ ਸਾਰੇ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਨੋਟਿਸ ਵਗਰਾ ਵੀ ਜਾਰੀ ਕੀਤੇ ਸੀਗੇ ਤੇ ਉਹ ਸਾਹਿਬ ਨੇ ਫਿਰ ਜਦੋਂ ਸਾਨੂੰ ਫੋਰਸ ਦੇ ਲਈ ਇਹਨਾਂ ਦੀ ਰਿਮਾਂਡ ਕੀਤੀ ਤੇ ਫਿਰ ਉਸ ਤੋਂ ਬਾਅਦ ਇਹ ਨਸ਼ਾ ਤਸਕਰ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈ ਕਿ ਅੱਜ ਮਚ ਲਿਆਂਦੀ ਜਾ ਰਹੀ ਹੈ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਹਿਲੇ ਵੀ ਕਿਉਂਕਿ ਅਸੀਂ ਇਹ ਕਿੱਥੇ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕੀਤੀ ਸੀ ਤੇ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਦੁਬਾਰਾ ਉਸ ਘਰ ਦੇ ਵਿੱਚ ਉਹ ਰਹਿਣ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਦੀ ਫੈਮਿਲੀ ਮ ਸਰੇ ਇਹ ਕਹਿ ਸਕੀਏ ਜ ਵੱਡੇ ਪੱਧਰ ਤੇ ਨਸ਼ੇ ਦਾ ਜਿਹੜਾ ਕਾਰੋਬਾਰ ਚੱਲ ਰਿਹਾ ਇਹ ਰੋਕਣ ਲਈ ਕੀ ਜਿਹੜੇ ਯਤਨ ਕੀਤੇ ਜਾ ਰਹੇ ਨੇ ਕਿਉਂਕਿ ਇਹਦਾ ਦੇਖੋ ਜੀ ਮੈਂ ਇਹ ਕਹਿਣਾ ਕਿ ਪਹਿਲਾਂ ਤੋਂ ਬਹੁਤ ਜ਼ਿਆਦਾ ਜਿਹੜੇ ਲੋਕੀ ਸਾਨੂੰ ਆ ਕੇ ਦੱਸਦੇ ਨੇ ਲੋਕਾਂ ਦੇ ਕੈਨ ਮੁਤਾਬਿਕ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਦੇ ਵਿੱਚ ਕੀ ਕਹਦੀ ਹੈ ਘਟौती ਹੋਈ ਹੈ ਤੇ ਕਿਉਂਕਿ ਇਹਦੇ ਵਿੱਚ ਵਕ ਵਕ ਸਮਾਂ ਤੇ ਵਕ ਵਕ ਤਰੀਕੇ ਦੇ ਪ੍ਰਯਤਨ ਪ੍ਰਸ਼ਾਸਨ ਵੱਲੋਂ ਲੋਕਾਂ ਵੱਲੋਂ ਮੀਡੀਆ ਦੇ ਸੱਜਣਾ ਵੱਲੋਂ ਕੀਤੇ ਜਾ ਰਹੇ ਹਨ ਤਾਂ ਕਿ ਲੋਕੀ ਵਕਤ ਜਿਹੜੇ ਹੈ ਜਾਗਰੂਕ ਹੋਣ ਅਵੇਅਰ ਹੋਣ ਤੇ ਜਿਹੜੇ ਨਸ਼ੇ ਦੀ ਜਿਹੜੀ ਤੋੜ ਹੈ ਕੋੜ ਹੈ ਜਿਹੜਾ ਸਾਡੇ ਸੂਬੇ ਤੋਂ ਸਾਡੇ ਜ਼ਿਲ੍ਹੇ ਤੋਂ ਇਹ ਖਤਮ ਕੀਤਾ ਜਾਵੇ ਤੇ ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਹੁੰਦੇ ਉਹਨਾਂ ਨੂੰ ਫੜਿਆ ਜਾਂਦਾ ਹੈ ਸਮੇਂ-ਸਮੇਂ ਤੇ ਤੇ ਕਰੀਬ 150 ਤੋਂ ਉੱਤੇ ਪਰਚੇ ਪਿਛਲੇ 2 ਮਹੀਨਿਆਂ ਦੇ ਵਿੱਚ ਰੈਸਟਰ ਕੀਤੇ ਜਾ ਚੁੱਕੇ ਦੇ ਵਿੱਚ 250 ਤੋਂ ਪਲੱਸ ਵਿਅਕਤੀ ਜਿਹੜੇ ਨਸ਼ਾ ਤਸਕਰ ਸੀਗੇ ਜਾਂ ਛੋਟੇ ਪਦਰਤੇ ਪੈਡਲਿੰਗ ਕਰਦੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ 50 ਤੋਂ ਪਲੱਸ ਵਿਅਕਤੀ ਜਿਹੜੇ ਕੀ ਨਸ਼ੇ ਪੀਣ ਦੇ ਆਦੀ ਸਨ ਕੰਜ਼ਿਊਮ ਕਰਦੇ ਸੀਗੇ ਇਸ ਪੂਰੀ ਕਾਰੋਬਾਰ ਦੇ ਵਿਕਟਿਮ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਵਿੱਚ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਇਸ ਤੋਂ ਇਲਾਵਾ ਅਵੇਅਰਨੈਸ ਸੈਮੀਨਾਰ ਤੇ ਇਸ ਜਿਹੜੇ ਸਪੋਰਟਸ ਦੇ ਜਿਹੜੇ ਹੈਗੇ ਐਕਟੀਵਿਟੀ ਸਮੇਂ-ਸਮੇਂ ਤੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕੀਤੀਆਂ ਜਾਂਦੀਆਂ ਹਨ ਤਾਂ ਕਿ ਲੋਕ ਸਾਡੇ ਨਾਲ ਜੁੜੇ ਸੈਮੀਨਾਰਸ ਤੇ ਮੀਟਿੰਗਸ ਕੀਤੀਆਂ ਜਾਂਦੀਆਂ ਹਨ ਜਿਹਦੇ ਸਾਡੇ ਲੋਕ ਵੱਤੇ ਕੀ ਕਹਿੰਦੇ ਲੋਕ ਜਾਗਰੂਕ ਹੋਣ ਤੇ ਵੱਧ ਚੜ ਕੇ ਜਿਹੜਾ ਇਹਦੇ ਵਿੱਚ ਪਾਰਟਿਸਿਪੇਟ ਕਰਨ ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਫਰਕ ਆ ਗਿਆ ਇਹ ਲੋਕ ਜਿਹੜੇ ਸਾਨੂੰ ਆ ਕੇ ਫੀਡਬੈਕ ਦਿੰਦੇ ਤੇ ਅੱਗੇ ਵੀ ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਹੈ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਜਾਰੀ ਰਹੂ। ਸ਼ੁਕਰ ਕੀ ਬਡੇ ਸਰਗਣਾ ਨੂੰ ਹੱਥ ਪਾਇਆ ਸਮਾਵੇ। ਦੇਖੋ ਜੀ ਜਿੱਦਾਂ ਮੈਂ ਕਿਹਾ ਕਿ ਹੁਣ ਆ ਜਿਹੜੇ ਜੋ ਆਪਾਂ ਇੱਥੇ ਡਿਮੋਲੀਸ਼ਨ ਦੀ ਕਾਰਵਾਈ ਕਰ ਰਹੇ ਹਾਂ ਇਹ ਫਿਲਹਾਲ ਜਿਹੜੇ ਹੈਗੇ ਆ ਇਹ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਸੀ ਬਿਕੋਜ਼ ਜਿਹੜੀ ਮੇਨ ਸਾਨੀਆਂ ਇਸ ਤੇ ਤਿੰਨ ਪਰਚੇ ਦਰ ਸੀਗੇ ਤੇ ਇਸ ਤੋਂ ਇਲਾਵਾ ਜਿਹੜੀ ਮਦਰ-ਇਨ-ਲॉ சுரேਸ਼ ਕੌਰ ਉਹਤੇ ਵੀ ਜਿਹੜੇ ਐਨਡੀ ਦੇ ਪਰਚੇ ਦਰਸਨ ਤੇ ਦੋਨੋਂ ਹੀ ਫਿਲਹਾਲ ਨਾਬਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਪਾਰਟੀ ਦੀ ਕਾਰਵਾਈ ਦੇ ਕਰਕੇ ਦੋਨੋਂ ਹੀ ਜਿਹੜੀਆਂ ਜੇਲ੍ਹ ਚ ਅੱਛਾ ਠੀਕ ਹੈ ਮੈਂ ਮੈਂ ਤੁਹਾਨੂੰ ਦੱਸ ਦਿੰਦਾ ਤੁਸੀਂ ਮੈਂ ਪਰਦੇ ਉਪਰ ਸੇ ਕਰਿਆ ਨੀ ਮੈਂ ਤੋ ਠੀਕ ਦਾ ਨਾਮ ਕੀ ਹੈ ਜਰਾ ਦੱਸ ਤਾਂ ਮੈਂ ਮੈਂ ਮਰ ਰਿਹਾ ਮੈਂ ਇੱਕ ਸਾਊਂਡ ਬੰਦ ਕਰਾਉਂਗਾ ਇੱਕ ਵਾਰ ਸਾਊਂਡ ਬੰਦ ਕਰਵਾ ਦਿਓ ਸਾਊਂਡ ਬੰਦ ਕਰਾਉਂਗਾ ਹੋਰ ਵੀ ਇੱਕ ਬੰਦਾ ਦੇ ਬੰਦਾ ਦੇ ਮੈਂ ਇੱਕ ਸਾਊਂਡ ਦੋਤਾ ਦੇ 2500 6000 ਕੀ ਆਜੂਂਦਾ ਹੈ ਜੋ ਸਾਥ ਤੇ ਆ ਜਾ ਨਾ ਲਾਜੋ ਪ੍ਰਿੰਸ ਵੀ ਆ ਜਾ ਕੋਈ ਵੀ ਆ ਜਾ ਨਾ ਲਾਜੋ ਅਜੀ ਸਾਰਵਜ ਜਿਹੜੀ ਕਿੰਨੀ ਹੈ ਜੀ ਹਾਂਜੀ ਸਸੀ ਕਾਂਜੀ ਅਸੀਂ ਜੀ ਫਿਲਹਾਲ ਜਿਹੜੀ ਮਾਸਟਰ ਕਲੋਨੀ ਦੇ ਵਿੱਚ ਜਿਹੜੀ ਹੈਗੀ ਆ ਈਓ ਸਾਹਿਬ ਦੇ ਨਾਲ ਸਿਵਲ ਪ੍ਰਸ਼ਾਸਨ ਦੇ ਨਾਲ ਇੱਥੇ ਸਾਰੀ ਟੀਮ ਜਿਹੜੀ ਮੌਜੂਦ ਹੈ ਤੇ ਜਿੱਦਾਂ ਪਹਿਲੇ ਵੀ ਇਸੇ ਏਰੀਆ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਅਮਲ ਚ ਚਲਾਈ ਜਾਂਦੀ ਜਾਰੀ ਲਾਂਦੀ ਗਈ ਹੈ ਤੇ ਪਹਿਲੇ ਵੀ ਇਸ ਏਰੀਏ ਦੇ ਵਿੱਚ ਅਸੀਂ ਇੱਕ ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਦੇ ਕਹਿੰਦੇ ਕੀਤਾ ਸੀਗਾ ਤੇ ਅੱਜ ਵੀ ਉਸੇ ਲੜੀ ਦੇ ਵਿੱਚ ਇੱਥੇ ਇੱਕ ਸਾਨੀਆ ਨਾਮ ਦੀ ਜਿਹੜੀ ਕੀ ਔਰਤ ਸੀਗੀ ਜਿਹੜੀ ਕੀ ਇੱਕ ਵੱਡੇ ਪੱਧਰ ਤੇ ਨਸ਼ਾ ਦੀ ਨਸ਼ੇ ਦੀ ਤਸਕਰੀ ਕਰਦੀ ਸੀ ਉਹਦੇ ਤੇ ਬੀਤੇ ਸਮੇਂ ਦੇ ਵਿੱਚ ਤਿੰਨ ਪਰਚੇ ਦਰਜ ਐ ਐਨਡੀਪੀਐਸ ਦੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਡਰੱਗਸ ਦੀ ਬਰਾਮਦਗੀ ਹੋਈ ਸੀ ਤੇ ਉਹਦੀ ਜਿਹੜੀ ਮਦਰ ਇਨ ਲਾ ਹੈਗੀ ਆ ਸੁਰੇਸ਼ ਕੌਰ ਉਹਦੇ ਤੇ ਵੀ ਪਰਚਾ ਦਰਜ ਐ ਐਨਡੀ ਤੇ ਦੋਨ ਜਿਹੜੀ ਕਿ ਉਹ ਜੇਲ੍ਹ 'ਚ ਸਨ ਜੇਲ੍ਹ 'ਚ ਹੈਗੇ ਨਾ ਆਪਾਂ ਜੇਲ੍ਹ 'ਚ ਤੇ ਫਿਲਹਾਲ ਸਾਰੇ ਪ੍ਰੋਸੀਜਰ ਫਾਲੋ ਕਰਦੇ ਹੋਏ ਸਾਰੇ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਨੋਟਿਸ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹੋ ਸਾਹਿਬ ਨੇ ਫਿਰ ਜਦੋਂ ਸਾਨੂੰ ਫੋਰਸ ਦੇ ਲਈ ਇਹਨਾਂ ਰਿਮਾਂਡ ਕੀਤੀ ਤੇ ਫਿਰ ਉਸ ਤੋਂ ਬਾਅਦ ਇਹ ਨਸ਼ਾ ਤਸਕਰ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈਗੀ ਅੱਜ ਮਚ ਲਿਆਂਦੀ ਜਾ ਰਹੀ ਹੈ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਹਿਲੇ ਵੀ ਕਿਉਂਕਿ ਅਸੀਂ ਇਹ ਕਿੱਥੇ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕੀਤੀ ਸੀ ਤੇ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਦੁਬਾਰਾ ਉਸ ਘਰ ਦੇ ਵਿੱਚ ਉਹ ਰਹਿਣ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਦੀ ਫ ਸਿਰ ਇਹ ਜਿਵੇਂ ਲੱਗੇ ਜ ਵੱਡੇ ਪੱਧਰ ਤੇ ਨਸ਼ੇ ਦਾ ਜਿਹੜਾ کاروبار ਚੱਲ ਰਿਹਾ ਹੈ ਉਹ ਰੋਕਣ ਲਈ ਕੀ ਜਿਹੜੇ ਯਤਨ ਕੀਤੇ ਜਾ ਰਹੇ ਨੇ ਕਿਉਂਕਿ ਇਹਦਾ ਦੇਖੋ ਜੀ ਮੈਂ ਇਹ ਕਹਿਣਾ ਕਿ ਪਹਿਲੇ ਤੋਂ ਬਹੁਤ ਜ਼ਿਆਦਾ ਜਿਹੜੇ ਲੋਕੀ ਸਾਨੂੰ ਆ ਕੇ ਦੱਸਦੇ ਨੇ ਲੋਕਾਂ ਦੇ ਕੈਨ ਮੁਤਾਬਿਕ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਦੇ ਵਿੱਚ ਕੀ ਕਹਦੀ ਹੈ ਘਟौती ਹੋਈ ਹੈ ਤੇ ਕਿਉਂਕਿ ਇਹਦੇ ਵਿੱਚ ਵਕ ਵਕ ਸਮਾਂ ਤੇ ਵਕ ਵਕ ਤਰੀਕੇ ਦੇ ਪ੍ਰਯਤਨ ਪ੍ਰਸ਼ਾਸਨ ਵੱਲੋਂ ਲੋਕਾਂ ਵੱਲੋਂ ਮੀਡੀਆ ਦੇ ਸੱਜਣਾ ਵੱਲੋਂ ਕੀਤੇ ਜਾ ਰਹੇ ਹਨ ਤਾਂ ਕਿ ਲੋਕੀ ਵਕਤ ਤੋਂ ਵਕ ਜਿਹੜੇ ਹਨ ਜਾਗਰੂਕ ਹੋਣ ਅਵੇਅਰ ਹੋਣ ਤੇ ਜਿਹੜੇ ਨਸ਼ੇ ਦੀ ਜਿਹੜੀ ਤੋੜ ਹੈ ਕੋੜ ਹੈ ਜਿਹੜਾ ਸਾਡੇ ਸੂਬੇ ਤੋਂ ਸਾਡੇ ਜ਼ ਇਹ ਖਤਮ ਕੀਤਾ ਜਾਵੇ ਤੇ ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਹੁੰਦੇ ਉਹਨਾਂ ਨੂੰ ਫੜਿਆ ਜਾਂਦਾ ਹੈ ਸਮੇਂ-ਸਮੇਂ ਤੇ ਤੇ ਕਰੀਬ 150 ਤੋਂ ਉੱਤੇ ਪਰਚੇ ਪਿਛਲੇ 2 ਮਹੀਨਿਆਂ ਦੇ ਵਿੱਚ ਰੈਸਟਰ ਕੀਤੇ ਜਾ ਚੁੱਕੇ ਦੇ ਵਿੱਚ 250 ਤੋਂ ਪਲੱਸ ਵਿਅਕਤੀ ਜਿਹੜੇ ਨਸ਼ਾ ਤਸਕਰ ਸੀਗੇ ਜਾਂ ਛੋਟੇ ਪਦਰਤੇ ਪੈਡਲਿੰਗ ਕਰਦੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਇਸ ਤੋਂ ਇਲਾਵਾ 50 ਤੋਂ ਪਲੱਸ ਵਿਅਕਤੀ ਜਿਹੜੇ ਕਿ ਨਸ਼ੇ ਪੀਣ ਦੇ ਆਦੀ ਸਨ ਕੰਜ਼ਿਊਮ ਕਰਦੇ ਸੀਗੇ ਇਸ ਪੂਰੀ ਕਾਰੋਬਾਰ ਦੇ ਵਿਕਟਿਮ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਵਿੱਚ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਇਸ ਤੋਂ ਇਲਾਵਾ ਅਵੇਅਰਨੈਸ ਸੈਮੀਨਾਰ ਤੇ ਇਸ ਜਿਹੜੇ ਸਪੋਰਟਸ ਦੇ ਜਿਹੜੇ ਹੈਗੇ ਐਕਟੀਵਿਟੀ ਸਮੇਂ-ਸਮੇਂ ਤੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿੱਥੀਆਂ ਜਾਂਦੀਆਂ ਹਨ ਤਾਂ ਕਿ ਲੋਕ ਸਾਡੇ ਨਾਲ ਜੁੜੇ ਸੈਮੀਨਾਰਸ ਤੇ ਮੀਟਿੰਗਸ ਕਿੱਤੀਆਂ ਜਾਂਦੀਆਂ ਹਨ ਅੱਜ ਦੇ ਸਾਡੇ ਲੋਕ ਵੱਤੇ ਕੀ ਕਹਿੰਦੇ ਲੋਕ ਜਾਗਰੂਕ ਹੋਣ ਤੇ ਵੱਧ ਚੜ ਕੇ ਜਿਹੜਾ ਇਹਦੇ ਵਿੱਚ ਪਾਰਟਿਸਿਪੇਟ ਕਰਨ ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਫਰਕ ਆ ਗਿਆ ਇਹ ਲੋਕ ਜਿਹੜੇ ਸਾਨੂੰ ਆ ਕੇ ਫੀਡਬੈਕ ਦਿੰਦੇ ਆ ਤੇ ਅੱਗੇ ਵੀ ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਹੈ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਜਾਰੀ ਰਹੂ। ਸ਼ੁਕਰ ਕੀ ਬੇਸਰਗਣਾ ਨੂੰ ਹੱਥ ਪਾਇਆ ਸਮਾਵੇ। ਦੇਖੋ ਜੀ ਜਿੱਦਾਂ ਮੈਂ ਕਿਹਾ ਕਿ ਹੁਣ ਆ ਜਿਹੜੇ ਜੋ ਆਪਾਂ ਇੱਥੇ ਡਿਮੋਲੀਸ਼ਨ ਦੀ ਕਾਰਵਾਈ ਕਰ ਰਹੇ ਹਾਂ ਇਹ ਫਿਲਹਾਲ ਜਿਹੜੇ ਹੈਗੇ ਆ ਇਹ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਸੀ ਬਿਕੋਜ਼ ਜਿਹੜੀ ਮੇਨ ਸਾਨੀਆਂ ਐ ਇਸ ਤੇ ਤਿੰਨ ਪਰਚੇ ਦਰ ਸੀਗੇ ਤੇ ਇਸ ਤੋਂ ਇਲਾਵਾ ਜਿਹੜੀ ਮਦਦ ਮਦਰੀਨ ਲੋਏ சுரேਸ਼ ਕੋਲ ਉਤੇ ਵੀ ਜਿਹੜੇ ਐਨਡੀ ਦੇ ਪਰਚੇ ਦਰਸਨ ਤੇ ਦੋਨੋਂ ਹੀ ਫਿਲਹਾਲ ਨਾਬਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਪਾਰਟੀ ਦੀ ਕਾਰਵਾਈ ਦੇ ਕਰਕੇ ਦੋਨੋਂ ਹੀ ਜਿਹੜੀਆਂ ਜੇਲ੍ਹ